ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਕਾਸੋ ਆਪਰੇਸ਼ਨ ਵੀ ਸਮੇਂ-ਸਮੇਂ ਸਿਰ ਕੀਤਾ ਜਾਂਦਾ ਹੈ। ਲੇਕਿਨ ਅੱਜ ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਫਿਰ ਮੁੜ ਜਿਹੜੀ ਚੈਕਿੰਗ ਕੀਤੀ ਗਈ ਹੈ ਅਤੇ ਇੰਟਰ ਸਟੇਟ ਤੋਂ ਕੋਈ ਵੀ ਵਹੀਕਲ ਆ ਰਿਹਾ, ਉਸ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਇੱਥੋਂ ਤੱਕ ਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਇਹੋ ਜਿਹੀ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਅੱਜ ਬਠਿੰਡਾ ਦੇ ਐਸਐਸਪੀ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਾਰੇ ਚੌਂਕਾਂ ਵਿੱਚ ਨਾਕੇ ਲਗਾਏ ਜਾਣ ਅਤੇ ਇੰਟਰ ਸਟੇਟ ਤੋਂ ਆਉਣ ਵਾਲੇ ਵਹੀਕਲ ਚੰਗੀ ਤਰ੍ਹਾਂ ਚੈੱਕ ਕੀਤੇ ਜਾਣ, ਕਿਉਂਕਿ ਪੰਜਾਬ ਵਿੱਚ ਲਗਾਤਾਰ ਨਸ਼ਾਖੋਰੀ ਅਤੇ ਗੈਂਗਸਟਰਵਾਦ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ, ਜਿਸ ਨੂੰ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਜਿਸ ਕਰਕੇ ਅੱਜ ਥਾਂ-ਥਾਂ ਤੇ ਨਾਕੇ ਲਗਾ ਕੇ ਚੈੱਕ ਕੀਤਾ ਗਿਆ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਬਠਿੰਡਾ ਵਿੱਚ ਐਂਟਰ ਨਾ ਹੋਵੇ ਔਰ ਨਾ ਹੀ ਕੋਈ ਨਸ਼ੇ ਤਸਕਰ ਜਿਹੜਾ ਹੈ ਉਹ ਬਠਿੰਡਾ ਵਿੱਚ ਪ੍ਰਵੇਸ਼ ਕਰ ਸਕੇ। ਲੇਕਿਨ ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਵਾਰ-ਵਾਰ ਨਾਕੇਬੰਦੀ ਕੀਤੀ ਜਾਂਦੀ ਹੈ, ਲੇਕਿਨ ਜੇਕਰ ਫਿਰ ਵੀ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਸਾਨੂੰ ਮਿਲਦਾ ਹੈ ਤੇ ਕਤਈ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕੁਝ ਦਿਨਾਂ ਬਾਅਦ ਆਪਰੇਸ਼ਨ ਚੱਲਦੇ ਆ, ਜਿਹਨਾਂ ਨੂੰ ਕਾਸੋ ਆਪਰੇਸ਼ਨ ਕਿਹਾ ਜਾਂਦਾ। ਉਹ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ। ਅੱਜ ਸਪੈਸ਼ਲੀ ਜਿਹੜਾ ਆਪਰੇਸ਼ਨ ਆ, ਉਹ ਸਿਟੀ ਸੀਲਿੰਗ ਕਰਕੇ, ਡਿਸਟ੍ਰਿਕਟ ਸੀਲਿੰਗ ਕਰਕੇ ਇੰਟਰ ਸਟੇਟ ਚੈਕਿੰਗ ਚੱਲ ਰਹੀ ਹੈ। ਇਹਦੇ 'ਚ ਸਾਡਾ ਪ੍ਰਾਇਮਰੀ ਟਾਰਗੇਟ ਹੈਗਾ ਨਸ਼ੇ ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਗੈਂਗਸਟਰ ਐਕਟੀਵਿਟੀਜ਼ ਹੋਰ ਚੱਲ ਰਹੀਆਂ, ਨਸ਼ੇ, ਹਥਿਆਰ, ਇਹਨਾਂ ਨੂੰ ਅਸੀਂ ਪ੍ਰਾਇਮਰੀ ਚੈੱਕ ਕਰਦੇ ਹਾਂ। ਔਰ ਅੱਜ ਸਾਰਾ ਡਿਸਟ੍ਰਿਕਟ ਜਿਹੜਾ ਹੈਗਾ, ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ ਇੰਟਰਸਟੇਟ ਨਾਕੇ ਕਵਰ।
ਸਰ, ਕਿੰਨੀ ਫੋਰਸ ਹੈ, ਕਿੰਨੇ ਨਾਕੇ ਨੇ ਕੁੱਲ ਜਿਹੜੇ ਲਗਾਏ ਗਏ?
ਮੇਰੇ ਕੋਲ ਸੁਪਰਵਿਜ਼ਨ ਫਿਲਹਾਲ ਦੋ ਦੀ ਹੈ। ਲਾਈਕ ਇੱਥੇ ਤੁਸੀਂ ਦੇਖ ਹੀ ਰਹੇ ਹੋ, ਅਸੀਂ ਅੱਠ ਕੁ ਜਾਣੇ ਆ ਔਰ ਜਿਹੜੇ ਇੱਕ ਨਾਕਾ ਦੂਸਰਾ ਮੇਰੇ ਕੋਲੇ ਹੈਗਾ, ਉਹ ਲਿੰਕ ਰੋਡ ਤੇ, ਉੱਥੇ 6 ਜਾਣੇ।
ਜੀ, ਅਗਰ ਰਿਕਵਰੀ ਸਾਰਾ ਕੋਈ ਹੋਈ ਹੈ?
ਫਿਲਹਾਲ ਨਹੀਂ ਹੋਈ, ਹੋ ਜਾਏਗੀ ਜੀ। ਦੇਖੋ, ਗਲਤ ਅਸੀਂ ਕਰਨਾ ਨਹੀਂ, ਮਿਲ ਗਿਆ ਤਾਂ ਛੱਡਣਾ ਨਹੀਂ।